ਬਰਖਾਸਤ ਮਹਿਲਾ ਪੁਲਿਸ ਮੁਲਾਜ਼ਮ ਨੂੰ ਬਾਦਲ ਪਿੰਡ ਤੋਂ ਮਸ਼ਹੂਰ ਕਲਾਕਾਰ ਅਫਸਾਨਾ ਖਾਨ ਦੇ ਘਰੋਂ ਕੀਤਾ ਗਿਆ ਗ੍ਰਿਫਤਾਰ। ਵਿਜੀਲੈਂਸ ਵੱਲੋਂ ਇਸ ਮਾਮਲੇ ਨੂੰ ਲੈ ਕੇ ਕੀਤੀ ਜਾ ਰਹੀ ਹੈ ਜਾਂਚ। ਅਫਸਾਨਾ ਖਾਨ ਦੀ ਭੈਣ ਨੂੰ ਵੀ ਵਿਜੀਲੈਂਸ ਵੱਲੋਂ ਬੁਲਾਇਆ ਗਿਆ ਸੀ ਵਿਜੀਲੈਂਸ ਦਫ਼ਤਰ ਵਿਖੇ, ਉਸ ਦਾ ਵੀ ਬਿਆਨ ਆਇਆ ਸਾਹਮਣੇ। ਦੱਸਣਾ ਬਣਦਾ ਹੈ ਕਿ ਪਿਛਲੇ ਦਿਨੀ ਕਾਫੀ ਚਰਚਾ ਦੇ ਵਿੱਚ ਰਹੀ ਇੰਸਟਾ ਕੁਈਨ ਥਾਰ ਵਾਲੀ ਮਹਿਲਾ ਪੁਲਿਸ ਮੁਲਾਜ਼ਮ ਜੋ ਬਰਖਾਸਤ ਹੋ ਚੁੱਕੀ ਹੈ, ਉਹ ਹੁਣ ਉਨੱਤੀ ਦਿਨ ਦੀ ਜੇਲ੍ਹ ਕੱਟਣ ਤੋਂ ਬਾਅਦ ਜਦ ਬਾਹਰ ਆਈ ਤਾਂ ਉਸਨੇ ਇੱਕ ਨਿੱਜੀ ਚੈਨਲ ਦੇ ਉੱਤੇ ਇੰਟਰਵਿਊ ਦਿੱਤੀ। ਉਸ ਨੂੰ ਆਧਾਰ ਬਣਾਉਂਦੇ ਹੋਏ ਵਿਜੀਲੈਂਸ ਵੱਲੋਂ ਉਸ ਤੇ ਇੱਕ ਮਾਮਲਾ ਦਰਜ ਕੀਤਾ ਗਿਆ, ਐਫ ਆਈ ਆਰ ਨੰਬਰ ਪੰਦਰਾਂ, ਅਤੇ ਉਸ ਤੇ ਕਾਰਵਾਈ ਕਰਦੇ ਹੋਏ ਉਸ ਨੂੰ ਬਾਦਲ ਪਿੰਡ ਤੋਂ ਅਫਸਾਨਾ ਖਾਨ ਕਲਾਕਾਰ ਦੇ ਘਰੋਂ ਇਸ ਨੂੰ ਗ੍ਰਿਫਤਾਰ ਕੀਤਾ ਗਿਆ। ਹੁਣ ਇਸ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਸ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ, ਕਿਉਂਕਿ ਇਸ ਨੇ ਜਿਹੜੀ ਆਪਣੀ ਆਮਦਨ ਹੈ, ਆਮਦਨ ਤੋਂ ਜ਼ਿਆਦਾ ਜਿਹੜੀ ਹੈ ਇਸ ਨੇ ਜਿਹੜੀ ਆਪਣੀ ਜਿਹੜੀ ਹੈ ਉਹ ਆਪਣਾ ਪ੍ਰਾਪਰਟੀ ਬਣਾਈ ਹੈ, ਜਿਸ ਤੇ ਆਪਣਾ ਕਾਰਵਾਈ ਅਮ, ਹੁਣ ਆਪਣਾ ਵਿਜੀਲੈਂਸ ਵੱਲੋਂ ਕੀਤੀ ਗਈ ਹੈ ਅਤੇ ਇਸ ਨੂੰ ਹੁਣ ਮਾਮਲਾ ਦਰਜ ਕਰਕੇ ਗ੍ਰਿਫਤਾਰ ਕੀਤਾ ਗਿਆ ਹੈ। ਤੇ ਨਾਲ ਜੇ ਜੇ ਆਪਾਂ ਗੱਲ ਕਰੀਏ ਤਾਂ ਅਫਸਾਨਾ ਖਾਨ ਅਮ, ਜਿਹੜੀ ਹੈਗੀ ਹੈ ਆਪਣਾ ਕਲਾਕਾਰ ਅਫਸਾਨਾ ਖਾਨ, ਉਸ ਦੀ ਭੈਣ ਦਾ ਵੀ ਹੁਣ ਬਿਆਨ ਸਾਹਮਣੇ ਆਇਆ। ਉਸ ਦਾ ਕਹਿਣਾ ਹੈ ਕਿ ਡੇਢ ਸਾਲ ਪਹਿਲਾਂ ਸਿਰਫ ਇਸ ਦੇ ਨਾਲ ਇੱਕ ਦੋਸਤੀ ਹੋਈ, ਇਹ ਉਹਨਾਂ ਦੇ ਕੋਲ ਗਈ ਹੋਈ ਸੀ ਤਾਂ ਉੱਥੋਂ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਤੇ ਅਫਸਾਨਾ ਖਾਨ ਦੀ ਭੈਣ ਨੂੰ ਵੀ ਵਿਜੀਲੈਂਸ ਦਫ਼ਤਰ ਵਿਖੇ ਬੁਲਾਇਆ ਗਿਆ ਸੀਗਾ, ਲੇਕਿਨ ਉਸ ਦੇ ਬਿਆਨ ਕਲਮਬੰਦ ਹੋਣ ਤੋਂ ਬਾਅਦ ਉਸ ਨੂੰ ਆਪਣਾ ਰਿਹਾ ਕਰ ਦਿੱਤਾ ਗਿਆ, ਉਸ ਨੂੰ ਆਪਣਾ ਰਿਲੀਜ਼ ਕਰ ਦਿੱਤਾ ਗਿਆ। ਦੇਖ ਲਓ ਤਸਵੀਰਾਂ ਦੇ ਵਿੱਚ ਅਸੀਂ ਇਸ ਨੂੰ ਦਿਖਾ ਰਹੇ ਹਾਂ, ਇਹ ਉਹੀ ਮਹਿਲਾ ਪੁਲਿਸ ਅਮ- ਆਪਣਾ ਮੁਲਾਜ਼ਮ ਹੈ ਜੋ ਸਤਾਰਾਂ ਗ੍ਰਾਮ ਚਿੱਟੇ ਸਮੇਤ ਬਠਿੰਡਾ ਪੁਲਿਸ ਵੱਲੋਂ ਗ੍ਰਿਫਤਾਰ ਕੀਤੀ ਗਈ ਸੀ ਅਤੇ ਹੁਣ ਇਸ ਤੇ ਜਿਹੜੀ ਪ੍ਰਾਪਰਟੀ ਦੇ ਫਰੀਜ਼ਿੰਗ ਆਰਡਰ ਆ, ਉਹ ਵੀ ਬਠਿੰਡਾ ਪੁਲਿਸ ਵੱਲੋਂ ਲੈ ਲਏ ਗਏ ਹਨ। ਹੁਣ ਉਹਨਾਂ ਤੇ ਵੀ ਆਪਣਾ ਅ- ਆਉ- ਆਉਣ ਵਾਲੇ ਦਿਨਾਂ ਦੇ ਵਿੱਚ ਉਸ ਤੇ ਵੀ ਆਪਣਾ ਕਾਰਵਾਈ ਹੋਵੇਗੀ। ਲੋਕਾਂ ਦੇ ਵਿੱਚ ਕਾਫੀ ਚਰਚਾ ਸੀ ਕਿ ਇਸ ਦੀ ਜਿਹੜੀ ਕੋਠੀ ਹੈ ਉਹ ਫਰੀਜ਼ਿੰਗ ਆਪਣਾ ਕਿਉਂ ਨਹੀਂ ਹੋ ਰਹੀ ਜਾਂ ਉਸ ਤੇ ਕੋਈ ਕਾਰਵਾਈ ਨਹੀਂ ਹੋ ਰਹੀ, ਕਿਉਂਕਿ ਉਹ ਇੱਕ ਪ੍ਰੋਸੈਸ ਹੁੰਦਾ ਹੈ ਤੇ ਉਹ ਪ੍ਰੋਸੈਸ ਹੁਣ ਬਠਿੰਡਾ ਪੁਲਿਸ ਨੇ ਪੂਰਾ ਕਰ ਲਿਆ ਹੈ ਤੇ ਉਸ ਦੇ ਜਿਹੜੇ ਇਸ ਦੀ ਆਪਣਾ ਜਿੰਨੀ ਵੀ ਪ੍ਰਾਪਰਟੀ ਹੈ ਉਹਦੇ ਫਰੀਜ਼ਿੰਗ ਦੇ ਆਰਡਰ ਨੇ ਜਿਹੜੇ ਉਹ ਬਠਿੰਡਾ ਪੁਲਿਸ ਵੱਲੋਂ ਲੈ ਲਏ ਗਏ ਹਨ। ਲੇਕਿਨ ਹੁਣ ਅਫਸਾਨਾ ਖਾਨ ਕਲਾਕਾਰ ਦੇ ਨਾਲ ਇਸ ਦੇ ਕੀ ਰਿਲੇਸ਼ਨ ਹਨ ਸਨ ਜਾਂ ਇਹ ਉੱਥੇ ਕਿਵੇਂ ਪਹੁੰਚੀ, ਉੱਥੋਂ ਵਿਜੀਲੈਂਸ ਵੱਲੋਂ ਇਸ ਨੂੰ ਆਪਣਾ ਗ੍ਰਿਫਤਾਰ ਕੀਤਾ ਗਿਆ, ਇਹ ਹਜੇ ਜਾਂਚ ਦਾ ਵਿਸ਼ਾ ਹੈ। ਲੇਕਿਨ ਬਠਿੰਡਾ ਪੁਲਿਸ ਵੱਲੋਂ ਇਹਦੀ ਪ੍ਰਾਪਰਟੀ ਜਿਹੜੀ ਉਹ ਫਰੀਜ਼ ਆਪਣਾ ਕਰ ਦਿੱਤੀ ਜਾਵੇਗੀ। ਆਉਣ ਵਾਲੇ ਦਿਨਾਂ ਦੇ ਵਿੱਚ ਇਸ ਦੀ ਆਪਣਾ ਕੋਠੀ ਦੇ ਉੱਤੇ ਫਰੀਜ਼ਿੰਗ ਆਰਡਰ ਜਿਹੜੇ ਉਹ ਲੱਗ ਜਾਣਗੇ। ਜਿੰਨੀ ਵੀ ਪ੍ਰਾਪਰਟੀ ਆ ਉਹ ਬਠਿੰਡਾ ਪੁਲਿਸ ਵੱਲੋਂ ਫਰੀਜ਼ ਕੀਤੀ ਜਾਵੇਗੀ। ਦੇਖਣਾ ਇਹ ਹੋਵੇਗਾ ਕਿ ਇਸ ਦਾ ਅਫਸਾਨਾ ਖਾਨ ਦੇ ਨਾਲ ਕੀ ਲਿੰਕ ਨਿਕਲਦੀ ਹੈ। ਇਹ ਵਿਜੀਲੈਂਸ ਆਪਣਾ ਵਿਜੀਲੈਂਸ ਵੱਲੋਂ ਕੱਲ੍ਹ ਨੂੰ ਇਸ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਸ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਅਤੇ ਉਸ ਤੋਂ ਬਾਅਦ ਇਸ ਦੇ ਇਸ ਦੇ ਕੋਲ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ। ਅਫਸਾਨਾ ਖਾਨ ਦੇ ਨਾਲ ਕੀ ਲਿੰਕ ਨਿਕਲਦੇ ਨੇ, ਇਹ ਆਉਣ ਵਾਲੇ ਦਿਨਾਂ ਦੇ ਬਾਅਦ ਹੀ ਆਪਣਾ ਅ- ਅਸੀਂ ਤੁਹਾਨੂੰ ਸਾਰੀ ਜਾਣਕਾਰੀ ਦੇ ਸਕਾਂਗੇ। ਲੇਕਿਨ ਇੱਕ ਵਾਰੀ ਅਫਸਾਨਾ ਖਾਨ ਦੇ ਘਰੋਂ ਇਸ ਨੂੰ ਜਿਹੜਾ ਹੈ ਉਹ ਇਸ ਨੂੰ ਆਪਣਾ ਉੱਥੋਂ ਹੀ ਆਪਣਾ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤਾ ਗਿਆ। ਇਹ ਸਾਰਾ ਬਿਆਨ ਹੈ ਜਿਹੜਾ ਇਹ ਅਫਸਾਨਾ ਖਾਨ ਦੀ ਭੈਣ ਵੱਲੋਂ ਸਾਡੇ ਸਾਹਮਣੇ ਇਹ ਆਪਣੇ ਲਿਆਂਦਾ ਗਿਆ। ਉਹ ਉਸਦਾ ਕਹਿਣਾ ਹੈ ਕਿ ਇਸ ਦੇ ਵਿੱਚ ਮੇਰੀ ਭੈਣ ਦਾ ਕੋਈ ਰੋਲ ਨਹੀਂ ਹੈ, ਇਹ ਸਿਰਫ ਉਸਦੀ ਡੇਢ ਸਾਲ ਪਹਿਲਾਂ ਇਸ ਦੇ ਨਾਲ ਇੱਕ ਦੋਸਤੀ ਹੋਈ ਸੀ, ਇਹ ਉਹਨਾਂ ਦੇ ਘਰ ਗਏ ਹੋਏ ਸੀ ਤਾਂ ਉੱਥੋਂ ਵਿਜੀਲੈਂਸ ਵੱਲੋਂ ਇਸ ਨੂੰ ਆਪਣਾ ਗ੍ਰਿਫਤਾਰ ਕੀਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਅ, ਅ, ਇਸ ਸੰਬੰਧੀ ਕੀ ਕਹਿੰਦੀ ਅਫਸਾਨਾ ਖਾਨ ਦੀ ਭੈਣ।
ਮੈਮ, ਨਾਮ ਤੁਹਾਡਾ?
ਰਫਤਾਰ ਕੌਰ।
ਰਫਤਾਰ, ਵਿਜੀਲੈਂਸ ਨੇ ਅੱਜ ਤੁਹਾਨੂੰ ਬੁਲਾਇਆ ਸੀ, ਕੀ ਕਾਰਨ ਕੀ ਸੀ, ਕਿਵੇਂ ਬੁਲਾਇਆ?
ਉਹ ਜਿਹੜੀ ਕੁੜੀ ਸੀਗੀ ਆਪਣੀ ਅਮਨਦੀਪ ਕੌਰ, ਉਹ ਉੱਥੋਂ ਬਾਦਲ ਆਪਣੇ ਉਹਦੇ ਅਰੈਸਟ ਕੀਤੀ ਆ ਤੇ ਕੋਈ ਮਸਲਾ ਨਹੀਂ ਸੀ ਇਦਾਂ ਦਾ, ਬਸ ਉਹ
ਕਹਿ ਰਹੇ ਕਿ ਅਫਸਾਨਾ ਦੇ ਘਰੋਂ ਅਰੈਸਟ ਕੀਤਾ ਗਿਆ, ਕਿ ਲਿੰਕ ਕੀ ਸੀ ਤੁਹਾਡੇ ਉਹਦੇ ਨਾਲ?
ਨਹੀਂ, ਵੈਸੇ ਮੇਰੇ ਤਾਂ ਫਰੈਂਡ ਸੀਗੀ, ਇਦਾਂ ਦਾ ਕੋਈ ਲਿੰਕ ਨਹੀਂ ਮੇਰਾ ਕੋਈ ਉਹ ਹੈਗਾ, ਪਰ ਉਹ ਨਾਮ ਇਦਾਂ ਹੀ ਮੇਰੀ ਸਿਸਟਰ ਦਾ ਵੀ ਕੋਈ ਇਹਦੇ ਚ ਮਤਲਬ ਨਹੀਂ ਹੈਗਾ ਤੇ ਉਹ ਨਾਂ ਜੋੜ ਰਹੇ ਅਫਸਾਨਾ ਦੇ ਲਿੰਕ ਸੀ, ਇਦਾਂ ਸੀਗਾ, ਸੋਸ਼ਲ ਮੀਡੀਆ ਕੁਛ ਇਦਾਂ ਦੇ ਬਣਾ ਰਹੇ ਆ, ਪਰ ਇਦਾਂ ਦਾ ਕੋਈ ਮਸਲਾ ਨਹੀਂ ਸੀਗਾ ਤੇ ਬਸ ਉਹ ਅਰੈਸਟ ਕੀਤੇ ਆ, ਮੇਰੇ ਕੋਲ ਅਰੈਸਟ ਕਰੇ ਆ, ਬਸ ਇਹ ਉਹ ਬਾਕੀ ਉਹ ਪੁਲਿਸ ਜਾਣਦੀ।
ਅੱਜ ਕੋਈ ਪੁੱਛਗਿੱਛ ਹੋਈ ਤੁਹਾਤੋਂ ਕੀ ਕਿਸ ਤਰ੍ਹਾਂ ਦੀ ਗੱਲਬਾਤ
ਮੈਨੂੰ ਕੁਛ ਵੀ ਮੇਰੇ ਤੋਂ ਪੁੱਛ ਪੜਤਾਲ ਕੁਛ ਨਹੀਂ ਵੀ ਇਦਾਂ ਦੀ, ਬਸ ਇਹ ਹੋਇਆ ਕਿ ਹਾਂ ਤੁਹਾਡੇ ਬਾਦਲ ਅਰੈਸਟ ਹੋਈ ਆ ਤੇ ਬਸ ਹੋਰ ਕੁਛ
ਜਾਂ ਕਿੰਨੇ ਟਾਈਮ ਤੁਹਾਨੂੰ ਜਾਣਦੇ ਨੇ ਰਫਤਾਰ ਇਹ?
ਮੇਰੇ ਬਸ ਮੈਨੂੰ ਡੇਢ ਕੁ ਸਾਲ ਤੋਂ ਜਾਣਦੇ ਸੀ, ਹਾਂਜੀ।